ਜੇ ਭਾਂਡਾ ਘੁਮਿਆਰ ਬਣਾਉਂਦਾ, ਘੜਾ ਬਣਿਆ ਹੋਵੇ ਮਿੱਟੀ ਦਾ, ਤੇ ਸੰਗਤ ਜੀ ਉਹ ਵੀ ਇੱਕ ਨਾ ਇੱਕ ਦਿਨ ਬਿਨਸਦਾ ਹੈ, ਟੁੱਟ ਜਾਂਦਾ ਹੈ। ਤੇ ਤੇਰਾ ਵੀ ਬਾਣੀ ਦੇ ਅਨੁਸਾਰ ਜਿਹੜਾ ਇਹ ਸਰੀਰ ਹੈ ਨਾ, ਸਤਿਗੁਰੂ ਜੀ ਕਹਿੰਦੇ ਇਹ ਘੜੇ ਰੂਪੀ ਉਹ ਘੁਮਿਆਰ ਦੇ ਬਣਾਏ ਘੜੇ ਭਾਂਡੇ ਵਰਗਾ ਹੈ, ਤੇ ਭਰੋਸਾ ਹੀ ਕੋਈ ਨਹੀਂ। ਆ ਪਿੱਛੇ ਗਰਮੀ ਲੰਘ ਕੇ ਗਈ, ਭੈਣਾਂ ਨੇ ਨਾ ਘੜੇ ਸੰਭਾਲ ਸੰਭਾਲ ਕੇ ਰੱਖੇ ਘਰ ਦੇ ਅੰਦਰ, ਵੀ ਜਿੱਦਣ ਪਤੀ ਸਰਦਾਰ ਕੰਮ ਤੋਂ ਆਉਂਦਾ ਹੈ ਤੇ ਫਰਿੱਜ ਵਾਲੇ ਪਾਣੀ ਨਾਲ ਬਿਮਾਰ ਹੋ ਜਾਂਦਾ, ਪਰ ਘੜੇ ਵਾਲੇ ਨਾਲ ਤੰਦਰੁਸਤ ਰਹਿੰਦਾ ਹੈ। ਤੇ ਭੈਣਾਂ ਬੈਠੀਆਂ ਸਿਆਣੀਆਂ, ਸਤਿਗੁਰਾਂ ਦਾ ਵੀ ਬਾਣੀ ਅੰਦਰ ਬੜਾ ਪਿਆਰਾ ਫਰਮਾਨ ਹੈ, ਕੁੰਭੇ ਬੱਧਾ ਜਲ ਰਹੈ, ਜਲ ਬਿਨ ਕੁੰਭ ਨਾ ਹੋਏ, ਗਿਆਨ ਕਾ ਬੱਧਾ ਮਨ ਰਹੈ, ਗੁਰ ਬਿਨ ਗਿਆਨ ਨਾ ਹੋਏ। ਲੱਖ ਲੱਖਾਂ ਮੋਈ ਮਣਾ ਮੋਈ ਮਿੱਟੀ ਪਈ ਆ ਘੁਮਿਆਰ ਦੇ ਕੋਲ, ਤੇ ਸਤਿਗੁਰੂ ਜੀ ਕਹਿੰਦੇ ਜੇ ਉਹਦੇ ਕੋਲ ਪਾਣੀ ਨਹੀਂ ਤੇ ਘੁਮਿਆਰ ਘੜਾ ਨਹੀਂ ਬਣਾ ਸਕਦਾ। ਤੇ ਜਿੱਦਣ ਉਹ ਪਾਣੀ ਤੇ ਮਿੱਟੀ ਦੇ ਸਹਿਯੋਗ ਦੇ ਨਾਲ ਘੜਾ ਬਣਾ ਲੈਂਦਾ, ਤੇ ਫਿਰ ਦਾਤਾ ਜੀ ਬਾਣੀ ਅੰਦਰ ਦੱਸਦੇ ਨੇ ਉਹੀ ਮਿੱਟੀ ਦਾ ਬਣਿਆ ਹੋਇਆ ਘੜਾ ਪਾਣੀ ਨੂੰ ਰੋਕ ਪਾਉਂਦਾ ਹੈ। ਕੁੰਭੇ ਬੱਧਾ ਜਲ ਰਹਾ ਹੈ, ਜਿੰਨਾ ਪਾਣੀ ਪਾ ਦਿਓਗੇ ਘੜਾ ਰੋਕ ਲਏਗਾ, ਤੇ ਜਿੰਨਾ ਘੜੇ ਤੋਂ ਬਾਹਰ ਰਹੇਗਾ ਉਹ ਕਈ ਵਾਰੀ ਨਦੀਆਂ ਨਾਲੀਆਂ ਵਿੱਚ ਵੀ ਪ੍ਰਵੇਸ਼ ਹੋ ਜਾਂਦਾ ਹੈ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਜਿੱਦਣ ਬਣਾਉਣਾ ਸੀ ਉਦਣ ਜਲ ਦੀ ਜ਼ਰੂਰਤ ਪਈ, ਜਿੱਦਣ ਜਲ ਨੂੰ ਰੋਕਣਾ ਪਿਆ ਉਦਣ ਘੜੇ ਵਿੱਚ ਪਾਉਣਾ ਪਿਆ। ਤੇ ਇਸੇ ਤਰ੍ਹਾਂ ਹੀ ਤੇਰਾ ਮਨ ਹੈ, ਗਿਆਨ ਕਾ ਬੱਧਾ ਮਨ ਰਹੈ, ਗੁਰ ਬਿਨ ਗਿਆਨ ਨਾ ਹੋਏ। ਗੁਰੂ ਤੋਂ ਬਿਨਾ ਪ੍ਰਾਪਤੀ ਨਹੀਂ, ਗੁਰੂ ਤੋਂ ਬਿਨਾ ਸਮਝ ਨਹੀਂ। ਗੁਰੂ ਗੁਰੂ ਗੁਰ ਕਰ ਮਨ ਮੋਰ, ਗੁਰੂ ਬਿਨਾ ਮੈਂ ਨਹੀਂ ਹੋਰ।